ਜਦੋਂ 2 ਦਸੰਬਰ ਵਾਲੇ ਦਿਨ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਜਾਂਦਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਜਾ ਕੇ ਅਕਾਲ ਤਖਤ ਸਾਹਿਬ ਦੇ ਅੰਦਰ ਸਾਹਮਣੇ ਜਿਹੜਾ ਫਸੀਲ ਦੇ ਪੇਸ਼ ਹੁੰਦੇ ਆ। ਸ੍ਰੀ ਅਕਾਲ ਤਖਤ ਸਾਹਿਬ ਦਾ ਇੱਕ ਵਿਧੀ ਵਿਧਾਨ ਹੈ ਕਿ ਉੱਥੇ ਤੁਸੀਂ ਜਾ ਕੇ ਨਿਮਾਣੇ ਹੋ ਕੇ, ਤੁਹਾਡੀ ਤਿਲ ਫੁੱਲ ਵੀ ਗਲਤੀ ਹੈ, ਉੱਥੇ ਤੁਸੀਂ ਨਿਮਾਣੇ ਹੋ ਕੇ ਜਾ ਕੇ ਤੇ ਆਪਦੀ ਗਲਤੀ ਨੂੰ ਸਵੀਕਾਰ ਕਰ ਸਕਦੇ ਹੋ। ਤੁਸੀਂ ਤਰਕ ਵਿਤਰਕ ਨਹੀਂ ਕਰ ਸਕਦੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਹੈ, ਜਿਹੜਾ ਉੱਥੇ ਤਰਕ ਵਿਤਰਕ ਕਰਦਾ ਉਹਨੂੰ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਨਹੀਂ ਲੱਗਦੀ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਉਹਨਾਂ ਨੂੰ ਜਿਹੜੀ ਸਜ਼ਾ ਲੱਗੀ ਹੈ, ਉਹਨਾਂ ਨੂੰ ਇੱਕ ਧਾਰਮਿਕ ਸਜ਼ਾ ਲੱਗੀ ਹੈ, ਸਿੱਖੀ ਦੇ ਫਲਸਫੇ ਤੋਂ, ਗੁਰਮਤਿ ਦੇ ਫਲਸਫੇ ਤੋਂ ਸਜ਼ਾ ਲੱਗੀ ਹੈ, ਨਾ ਕਿ ਕਿਸੇ ਲੀਗਲ ਜਾਂ ਕਨਸਟੀਟਿਊਸ਼ਨਲ ਫਰੇਮਵਰਕ ਤੋਂ ਸਜ਼ਾ ਲੱਗੀ ਹੈ। ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ ਉੱਥੇ ਤਰਕ ਵਿਤਰਕ ਕੀਤਾ, ਉਹਨਾਂ ਨੂੰ ਸਿਰਫ 2 ਦਿਨ ਦੀ ਸਜ਼ਾ ਲੱਗੀ। ਚਲੋ, ਮੈਂ ਉਸ ਤੋਂ ਬਾਅਦ ਉਹਨਾਂ ਨੇ ਪਟਿਆਲੇ ਦੇ ਵਿੱਚ ਪ੍ਰੋਗਰਾਮ ਰੱਖੇ, ਪੰਥ ਦੇ ਨਾਂ ਤੇ ਪ੍ਰੋਗਰਾਮ ਰੱਖੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉੱਥੇ ਇੱਕੋ ਸਟੇਜ ਤੇ ਜਾ ਕੇ ਚੰਦੂਮਾਜਰਾ ਸਾਹਿਬ ਕੋਲ ਪਹੁੰਚੇ ਵੀ ਤੇ ਉੱਥੇ ਜਾ ਕੇ ਸਨਮਾਨ ਵੀ ਪ੍ਰਾਪਤ ਕੀਤਾ। ਮੈਂ ਉਹਨਾਂ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਉਸ ਤੋਂ ਬਾਅਦ ਸਾਰੀ ਸਜ਼ਾ ਭੁਗਤਣ ਤੋਂ ਬਾਅਦ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉੱਥੋਂ ਇੱਕ ਅਕਾਲ ਤਖਤ ਸਾਹਿਬ ਵੱਲੋਂ ਦੇਗ ਕਰਾਉਣ ਤੋਂ ਬਾਅਦ ਜਦੋਂ ਸਰਟੀਫਿਕੇਟ ਜਾਰੀ ਹੁੰਦਾ, ਉਹ ਸਾਰੀ ਸਜ਼ਾ ਭੁਗਤਣ ਤੋਂ ਬਾਅਦ ਇੱਕ ਨਵਾਂ ਇਸ਼ੂ ਕ੍ਰੀਏਟ ਕੀਤਾ ਜਾਂਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਨੇ 5 ਮੈਂਬਰੀ ਕਮੇਟੀ ਬਣਾਈ ਹੈ, ਉਸ ਤੋਂ ਬਾਅਦ 7 ਮੈਂਬਰੀ ਕਮੇਟੀ ਵੀ ਬਣੀ, ਵੀ ਜਿਹੜੀ ਭਰਤੀ ਹੈ ਉਹ ਭਰਤੀ ਪ੍ਰਕਿਰਿਆ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ, ਜਿਹਦੇ ਇਸ ਜਿਹੜੇ 5 ਮੈਂਬਰੀ ਕਮੇਟੀ ਵਾਲੇ ਫੈਸਲੇ ਤੋਂ ਬਾਅਦ ਸੁਧਾਰ ਦੇ ਨਾਂ ਤੇ ਜਿਹੜੀ ਇੱਕ ਅਕਾਲੀ ਦਲ ਦੇ ਕੁਝ ਆਗੂ ਅਕਾਲੀ ਦਲ ਤੋਂ ਵੱਖਰੇ ਹੋਏ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵਿਚਕਾਰ ਮਨਮੁਟਾਵ ਵੀ ਪੈਦਾ ਹੋਏ, ਜਿਹੜੇ ਅੱਜ ਵੀ ਨਿਰੰਤਰ ਚੱਲ ਰਹੇ ਆ। ਪਰ ਵਿਧੀ ਵਿਧਾਨ ਦੀ ਗੱਲ ਕਰਨ ਵਾਲੀ, ਵਿਧੀ ਵਿਧਾਨ ਦੇ ਪਾਲਣ ਦੀ ਗੱਲ ਕਰਨ ਵਾਲੀ ਜਿਹੜੀ 5 ਮੈਂਬਰੀ ਕਮੇਟੀ ਆ ਜਾਂ ਸੁਧਾਰਵਾਦੀ ਜਿਹੜੇ ਲੀਡਰ ਹੈ, ਉਹਨਾਂ ਦੇ ਵੱਲੋਂ ਧੜਾਧੜ ਪ੍ਰਚਾਰ ਤਾਂ ਕੀਤਾ ਜਾ ਰਿਹਾ, ਪਰ ਉਹਨਾਂ ਵੱਲੋਂ ਭਰਤੀ ਸ਼ੁਰੂ ਕਰਨ ਨੂੰ ਲੈ ਕੇ ਜਿਹੜੀ ਆਪਣੀ ਭਰਤੀ ਪ੍ਰਕਿਰਿਆ ਵਾਲੀ ਜਿਹੜੀ ਪਰਚੀ ਸਾਹਮਣੇ ਲਿਆਂਦੀ ਗਈ ਹੈ, ਉਹ ਪਰਚੀ ਨੂੰ ਜੇ ਧਿਆਨ ਨਾਲ ਵੇਖਿਆ ਜਾਵੇ ਤੇ ਉਹਦੇ ਵਿੱਚ ਅਕਾਲ ਤਖਤ ਸਾਹਿਬ ਦਾ ਕਿਤੇ ਵੀ ਜ਼ਿਕਰ ਨਹੀਂ। ਕਿਉਂ ਨਹੀਂ ਜ਼ਿਕਰ? ਕਿਉਂਕਿ ਭਰਤੀ ਕਰਨ ਤੋਂ ਬਾਅਦ ਜੇ ਅਕਾਲ ਤਖਤ ਸਾਹਿਬ ਦਾ ਉਹਦੇ ਵਿੱਚ ਜ਼ਿਕਰ ਹੋਊਗਾ ਤੇ ਇਹਨਾਂ ਨੂੰ ਪਤਾ ਆ ਕਿ ਸੰਵਿਧਾਨ ਦੇ ਵਿੱਚ ਜਿਹੜੀ ਸਾਡੀ ਪਾਰਟੀ, ਜਿਹੜੀ ਨਵੀਂ ਪਾਰਟੀ ਵੀ ਜੇ ਅਸੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਰਜਿਸਟਰ ਨਹੀਂ ਹੋ ਸਕਣੀ। ਸੋ ਇਸ ਕਰਕੇ ਉਹ ਸਾਰੀ ਪਰਚੀ ਦੇ ਵਿੱਚ ਇੱਕ ਤਾਂ ਨਾ ਹੀ ਅਕਾਲ ਤਖਤ ਸਾਹਿਬ ਦਾ ਜ਼ਿਕਰ ਹੈ ਤੇ ਨਾ ਹੀ ਉਸ ਸਲਿੱਪ ਦੇ ਵਿੱਚ ਜਿਹੜਾ ਸ਼੍ਰੋਮਣੀ ਵਰਡ ਹੈ ਉਹ ਵੀ ਕੱਟਤਾ, ਕਿਉਂਕਿ ਕਾਨੂੰਨੀ ਕਾਰਵਾਈ, ਲੀਗਲ ਕਾਰਵਾਈ ਦਾ ਵੀ ਉਸ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਗਿਆ, ਸ਼੍ਰੋਮਣੀ ਸ਼ਬਦ ਹੀ ਉੱਥੋਂ ਗਾਇਬ ਕਰ ਦਿੱਤਾ ਗਿਆ। ਕੋਈ ਆਫਿਸ ਦਾ ਪਰਮਾਨੈਂਟ ਐਡਰੈਸ ਨਹੀਂ ਦੱਸਿਆ ਕਿਸੇ ਭਰਤੀ ਕਰਨ ਤੋਂ ਬਾਅਦ ਜਾਂ ਕਿਸੇ ਵਰਕਰ ਨੇ ਮਿਲਣਾ, ਕੋਈ ਆਫਿਸ ਦਾ ਪਰਮਾਨੈਂਟ ਐਡਰੈਸ ਕੀ ਹੈ, ਕੋਈ ਕੰਟੈਕਟ ਨੰਬਰ ਇਸ਼ੂ ਨਹੀਂ ਕੀਤਾ ਗਿਆ। ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਦੀ ਜੇ ਪਾਲਣਾ ਕੀਤੀ ਹੁੰਦੀ ਤੇ ਅਕਾਲ ਤਖਤ ਸਾਹਿਬ ਦਾ ਕਿਤੇ ਨਾ ਕਿਤੇ ਫਿਰ ਉੱਥੇ ਜ਼ਿਕਰ ਜ਼ਰੂਰ ਹੁੰਦਾ।
ਚਲੋ ਇਸ ਗੱਲਾਂ ਤੋਂ ਆਪਾਂ ਆ ਜਾਈਏ, ਇਹਨਾਂ ਤੋਂ ਵੀ ਅੱਗੇ ਆ ਜਾਈਏ। ਉਸ ਤੋਂ ਬਾਅਦ ਇੱਕ ਬੜਾ ਖਤਰਨਾਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ। ਮੈਂ ਨਹੀਂ ਕਹਿ ਰਿਹਾ ਕਿ ਉਹ ਸੁਧਾਰ ਲਹਿਰ ਵੱਲੋਂ ਕੀਤਾ ਜਾ ਰਿਹਾ, ਉਹ ਹਰੇਕ ਜਿਹੜੀਆਂ ਦਿੱਲੀ ਦੀਆਂ ਤਾਕਤਾਂ ਨੇ ਜਾਂ ਪੰਜਾਬ ਪੰਜਾਬੀਅਤ ਨੂੰ ਲੜਾਉਣ ਵਾਲੀਆਂ ਤਾਕਤਾਂ ਨੇ, ਉਹਨਾਂ ਵੱਲੋਂ ਇੱਕ ਬੜਾ ਖਤਰਨਾਕ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਕਿ ਸਾਰੀ ਦੀ ਸਾਰੀ ਸਜ਼ਾ ਭੁਗਤਣ ਤੋਂ ਬਾਅਦ ਵੀ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਵਰਸਿਸ ਅਕਾਲ ਤਖਤ, ਜਾਂ ਮੈਂ ਕਹਿ ਕਿ ਬਾਦਲ ਵਰਸਿਸ ਅਕਾਲ ਤਖਤ ਸਾਹਿਬ ਦਾ ਖਤਰਨਾਕ ਨੈਰੇਟਿਵ ਕ੍ਰੀਏਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਦੇਖੋ, ਮੈਂ ਅੱਗੇ ਵੀ ਕਿਹਾ ਕਿ ਬਾਦਲ ਸਾਹਿਬ ਨੂੰ ਜਿਹੜੀ ਸਜ਼ਾ ਲੱਗੀ ਉਹ ਲੀਗਲ ਫਰੇਮਵਰਕ ਤੋਂ ਲੱਗੀ, ਲੀਗਲ ਫਰੇਮਵਰਕ ਤੋਂ ਨਹੀਂ ਲੱਗੀ, ਉਹਨਾਂ ਦੀ ਸਜ਼ਾ ਧਾਰਮਿਕ ਸੀ। ਪਰ ਇਹ ਨੈਰੇਟਿਵ ਹੈ ਜਿਹੜਾ ਇਹ ਕ੍ਰੀਏਟ ਕਰਨ ਦੀਆਂ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਦੇ ਨਾਲ ਇੱਕ ਤਾਂ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਰਾ ਆ, ਇੱਕ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਦਾ ਖਤਰਾ ਆ, ਸਾਜ਼ਿਸ਼ਾਂ ਹੋ ਰਹੀਆਂ। ਤੇ ਦੂਜੀ ਸਾਰਿਆਂ ਤੋਂ ਵੱਡੀ ਜਿਹੜੀ ਖਤਰਨਾਕ ਗੱਲ ਕੀ ਹੈ ਕਿ ਬੇਅਦਬੀ ਵਰਗੀਆਂ ਘਟਨਾਵਾਂ ਤੇ ਹੋਰ ਜਿਹੜੀਆਂ ਸਮੇਂ-ਸਮੇਂ ਤੇ ਟਰੈਪ ਲਾ ਕੇ ਅਕਾਲੀ ਦਲ ਨੂੰ ਜਿਹੜੀਆਂ ਘਟਨਾਵਾਂ ਤੇ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਦੁਬਾਰਾ ਘਟਨਾਵਾਂ ਨੂੰ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਉਭਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਆ ਸਾਰੀਆਂ ਦੀਆਂ ਸਾਰੀਆਂ ਗੱਲਾਂ ਸੀ ਜਿਹੜੀਆਂ ਮੰਨ ਲਈਆਂ। ਮੈਂ ਪਹਿਲਾਂ ਵੀ ਕਿਹਾ ਕਿ ਅਕਾਲ ਤਖਤ ਸਾਹਿਬ ਤੇ ਤਰਕ ਵਿਤਰਕ ਨਹੀਂ ਹੁੰਦਾ। ਲੀਗਲ ਫਰੇਮਵਰਕ ਤੋਂ ਜੇ ਵੇਖੀਏ ਤੇ ਬੇਅਦਬੀ ਵਰਗੀਆਂ ਘਟਨਾਵਾਂ ਨੂੰ ਲੈ ਕੇ ਅੱਜ ਤੱਕ ਜਿੰਨੀਆਂ ਵੀ ਸਿੱਟਾਂ ਬਣੀਆਂ, ਚਾਹੇ ਉਹ ਡੀਆਈਜੀ ਖੱਟੜਾ ਸਾਹਿਬ ਦੀ ਸਿੱਟ ਬਣੀ ਹੈ, ਚਾਹੇ ਜਸਟਿਸ ਰਣਜੀਤ ਸਿੰਘ ਦੀ ਅਗਵਾਈ ਵਾਲੀ ਸਿੱਟ ਬਣੀ ਹੈ, ਤੇ ਚਾਹੇ ਸੁਬੋਧ ਕੁਮਾਰ ਜੀ ਦੀ ਅਗਵਾਈ ਵਾਲੀ ਜਿਹੜੀ ਸਿੱਟ ਬਣੀ ਹੈ, ਇਹਨਾਂ ਸਾਰੀਆਂ ਦੀਆਂ ਸਾਰੀਆਂ ਸਿੱਟਾਂ ਦੇ ਵਿੱਚ ਬਰਗਾੜੀ, ਬਹਿਬਲ, ਕੋਟਕਪੂਰਾ ਵਰਗੀਆਂ ਜਿਹੜੀਆਂ ਘਟਨਾਵਾਂ ਨੇ, ਜਿਨ੍ਹਾਂ ਨੂੰ ਦੁਬਾਰਾ ਅਕਾਲੀ ਦਲ ਦੇ ਖਿਲਾਫ ਇੱਕ ਨੈਰੇਟਿਵ ਸੈੱਟ ਕਰਨ ਲਈ ਵਰਤਿਆ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਿੰਡਾਂ ਦੇ ਵਿੱਚ ਇਹ ਨੈਰੇਟਿਵ ਕ੍ਰੀਏਟ ਕਰਨਾ ਸ਼ੁਰੂ ਕਰਤਾ। ਕੋਈ ਵੀ ਜਿਹੜੀ ਸਿੱਟ ਹੈ ਇਹਨਾਂ ਘਟਨਾਵਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਰੱਤੀ ਭਰ ਵੀ ਜਿਹੜਾ ਉਹਦਾ ਰੋਲ ਹੈ ਜਿਹੜਾ ਉਹਨੂੰ ਤੈਅ ਨਹੀਂ ਕਰ ਸਕੀ, ਕਿਉਂਕਿ ਇਹ ਸਾਰੀਆਂ ਘਟਨਾਵਾਂ ਅਕਾਲੀ ਦਲ ਦੇ ਨਜਾਇਜ਼ ਹੀ ਜੋੜੀਆਂ ਗਈਆਂ ਤੇ ਅਕਾਲੀ ਦਲ ਦੇ ਖਿਲਾਫ ਇੱਕ ਨੈਰੇਟਿਵ ਖੜਾ ਕੀਤਾ ਗਿਆ 10 ਸਾਲ ਪਹਿਲਾਂ। ਇਹਦੇ ਪਿੱਛੇ ਕਿਹੜੀਆਂ ਤਾਕਤਾਂ, ਆਪਾਂ ਨੂੰ ਇਹਨਾਂ ਗੱਲਾਂ ਦਾ ਵੀ ਪਤਾ। ਉਸ ਤੋਂ ਬਾਅਦ ਡੀਜੀਪੀ ਸੈਣੀ ਲਾਇਆ, ਉਸ ਜਿਹੜੇ ਮੁੱਦੇ ਨੂੰ ਵਾਰ-ਵਾਰ ਉਭਾਰ ਕੇ ਤੇ ਉਹ ਵੀ ਨੈਰੇਟਿਵ ਹੈ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਸਾਡੇ 'ਚ ਕਮੀ ਕੀ ਹੈ? ਮੈਂ ਤਾਂ ਬੇਨਤੀ ਕਰਦਾ ਆਪਣੀ ਪਾਰਟੀ ਨੂੰ ਕਿ ਪਹਿਲਾਂ ਤਾਂ ਸਾਨੂੰ ਜ਼ਰੂਰਤ ਹੈ ਕਿ ਅੱਜ ਆਪਾਂ ਕੇਡਰ ਕਲਾਸਿਸ ਲਾਈਏ। ਆਪਦਾ ਜਿਹੜਾ ਕੇਡਰ ਹੈ ਜਿਹੜਾ ਗੁੰਮਰਾਹਕੁੰਨ ਪ੍ਰਚਾਰ ਤੋਂ ਜਿਹੜਾ ਪ੍ਰਭਾਵਿਤ ਹੋ ਰਿਹਾ, ਉਹਨਾਂ ਨੂੰ ਇਹਨਾਂ ਘਟਨਾਵਾਂ ਪਿਛਲੀਆਂ ਜਿਹੜੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ ਜਾਂ ਬੇਅਦਬੀ, ਬਰਗਾੜੀ, ਬਹਿਬਲ ਵਰਗੀਆਂ ਘਟਨਾਵਾਂ ਨੇ, ਡੀਜੀਪੀ ਸੈਣੀ ਨੂੰ ਕਿਵੇਂ ਲੱਗਾ, ਇਹ ਜਿਹੜੀਆਂ ਜਿੰਨੀਆਂ ਵੀ ਘਟਨਾਵਾਂ ਨੇ, ਇਹਨਾਂ ਸਾਰੀਆਂ ਦੇ ਪਿੱਛੇ ਸੱਚਾਈ ਕੀ ਹੈ? ਅੱਜ ਸਾਡਾ ਕੇਡਰ ਹੈ ਜਿਹੜਾ ਇਹਨਾਂ ਗੱਲਾਂ ਤੋਂ ਅਣਜਾਣ ਹੈ। ਇਹੀ ਗੱਲ ਹੈ ਕਿ ਅਸੀਂ ਜਦੋਂ ਕੋਈ ਸਾਡੇ ਸਿਰ ਇਹੋ ਜਿਹੇ ਇਲਜ਼ਾਮ ਲਾਉਂਦਾ, ਅਸੀਂ ਉਹਦਾ ਸਿਰ ਹਿਲਾ ਕੇ ਤੇ ਉਹਦੀ ਹਾਂ 'ਚ ਹਾਂ ਮਿਲਾ ਦਿੰਦੇ ਹਾਂ। ਅਸੀਂ ਆਪਦੀ ਪਾਰਟੀ ਦਾ ਪੱਖ ਹੀ ਨਹੀਂ ਰੱਖ ਪਾ ਰਹੇ। ਸੋ ਪਹਿਲਾਂ ਤਾਂ ਆਪਾਂ ਨੂੰ ਅੱਜ ਲੋੜ ਹੈ ਵੀ ਇਹਨਾਂ ਸਾਰੀਆਂ ਜਿਹੜੀਆਂ ਘਟਨਾਵਾਂ ਦੇ ਆਪਣੇ ਜਿੰਨੇ ਵੀ ਆਪਾਂ ਕਰੀਏ ਇਕੱਠੇ ਕਿ ਇਹਦੇ ਪਿੱਛੇ ਜਿਹੜੇ ਤੱਥ ਨੇ, ਤੱਥਾਂ ਨੂੰ ਇਕੱਠਿਆਂ ਕਰੀਏ ਤੇ ਤੱਥਾਂ ਦੇ ਨਾਲ ਆਪਦੇ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਲੈ ਕੇ ਜਾਈਏ ਵੀ ਅਕਾਲੀ ਦਲ ਨੂੰ ਕਿਵੇਂ ਬਦਨਾਮ ਕਰਕੇ ਤੇ ਅਕਾਲੀ ਦਲ ਦੇ ਖਿਲਾਫ ਦੁਬਾਰਾ ਨੈਰੇਟਿਵ ਸਿਰਜਿਆ ਜਾ ਰਿਹਾ। ਦੂਜੀ ਗੱਲ, ਮੈਂ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਪੱਤਰਕਾਰਾਂ ਦੀ ਵਾਰਤਾ ਸੁਣੀ ਹੈ ਜਾਂ ਜਿੰਨੇ ਵੀ ਸੁਧਾਰਵਾਦੀਆਂ ਦੀ ਮੈਂ ਗੱਲਬਾਤ ਸੁਣੀ ਹੈ, ਖਾਸ ਕਰਕੇ ਚਰਨਜੀਤ ਸਿੰਘ ਬਰਾੜ ਸਾਹਿਬ ਦੀ, ਇੱਕ ਗੱਲ ਤੇ ਬੜਾ ਵੱਡਾ ਜ਼ੋਰ ਦਿੰਦੇ ਆ ਕਿ ਇਹੋ ਜਿਹੀ ਕੀ ਗੱਲ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਅਕਾਲੀ ਦਲ, ਉਹਨਾਂ ਤੋਂ ਬਿਨਾਂ ਅਕਾਲੀ ਦਲ ਦਾ ਕੋਈ ਹੋਰ ਪ੍ਰਧਾਨ ਨਹੀਂ ਬਣ ਸਕਦਾ। ਗੱਲ ਗੱਲ ਤੇ ਜਿਹੜਾ ਮੀਡੀਆ ਉਹ ਵੀ ਇਸ ਗੱਲ ਦਾ ਪ੍ਰਚਾਰ ਕਰਦਾ ਵੀ ਕੀ ਗੱਲ ਹੈ ਵੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਕੋਈ ਕੈਪੇਬਲ ਨਹੀਂ ਜਾਂ ਕਿਉਂ ਨਹੀਂ ਪ੍ਰਧਾਨ ਬਣ ਸਕਦਾ। ਮੈਂ ਇਸ ਗੱਲ ਦਾ ਵੀ ਜਵਾਬ ਦੇਣਾ ਚਾਹੂੰਗਾ। ਮੈਂ ਬਿਲਕੁਲ ਸਪਸ਼ਟ ਕਹਿਣਾ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿਜ਼ਨ ਵਰਗਾ ਸਾਰੇ ਪੰਜਾਬ ਦੀ ਕਿਸੇ ਪਾਰਟੀ ਕੋਲ ਲੀਡਰ ਹੈ ਨਹੀਂ। ਕਿਉਂ ਲੋੜ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੱਜ ਆਪਾਂ ਨੂੰ ਪੰਜਾਬੀਆਂ ਨੂੰ? ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅੱਜ ਤੋਂ 10 ਸਾਲ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਬੜੇ ਵੱਡੇ ਵਿਜ਼ਨ ਨੂੰ ਲੈ ਕੇ ਉਹਨਾਂ ਨੇ ਕੰਮ ਕੀਤਾ। ਜੇ ਕੱਲੀ ਕੱਲੀ ਗੱਲ ਦਾ ਜ਼ਿਕਰ ਕਰੀਏ, ਕਿਸੇ ਵੀ ਸਟੇਟ ਨੂੰ ਚਲਾਉਣ ਵਾਸਤੇ ਸਭ ਤੋਂ ਪਹਿਲੀ ਲੋੜ ਪੈਂਦੀ ਹੈ ਫਾਈਨੈਂਸ ਦੀ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫਾਈਨੈਂਸ ਪੱਖੋਂ ਪੰਜਾਬ ਨੂੰ ਮਜ਼ਬੂਤ ਕਰਨ ਲਈ ਜਿਹੜੇ ਐਸੈਟ ਕ੍ਰੀਏਟ ਕੀਤੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਫਾਈਨੈਂਸ ਨੂੰ ਉੱਤੇ ਲੈ ਕੇ ਜਾਣ ਵਾਸਤੇ ਏਅਰਪੋਰਟ, ਥਰਮਲ, ਪੰਜਾਬ ਨੂੰ ਟੂਰਿਸਟ ਹੱਬ ਬਣਾਉਣ ਦੇ ਜਿਹੜੇ ਯਤਨ ਆਰੰਭੇ। ਪੰਜਾਬ ਦੇ ਵਿੱਚ ਅੱਜ 5 ਏਅਰਪੋਰਟ ਹੈ, ਮੋਹਾਲੀ ਏਅਰਪੋਰਟ ਹੈ ਜਿਹੜਾ ਪੰਜਾਬ ਸਰਕਾਰ ਦਾ ਇੱਕ ਪੈਸਾ ਵੀ ਉਹਦੇ ਤੇ ਨਹੀਂ ਲੱਗਾ ਤੇ ਅੱਜ ਪੰਜਾਬ ਸਰਕਾਰ ਉਸ ਏਅਰਪੋਰਟ ਤੋਂ ਪੈਸਾ ਕਮਾ ਰਹੀ ਹੈ। ਉਸ ਤੋਂ ਬਾਅਦ ਕਾਂਗਰਸ ਨੇ ਵੀ ਕਮਾਇਆ ਜਾਂ ਆਮ ਆਦਮੀ ਪਾਰਟੀ ਵੀ ਉਹ 5 ਜਿਹੜੇ ਏਅਰਪੋਰਟ ਹੈ ਉਹਨਾਂ ਤੋਂ ਆਪਦੀ ਕਮਾਈ ਕਰ ਰਹੀ ਹੈ। ਅੱਜ ਜਿਹੜੇ ਥਰਮਲ ਹੈ, ਥਰਮਲ ਪਲਾਂਟ ਹੈ, ਉਹਨਾਂ ਤੋਂ ਵੀ ਅੱਜ ਕਾਂਗਰਸ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਕਮਾਈ ਕਰ ਰਹੀ ਹੈ। ਇਹਦੀ ਸੋਚ ਕਿਹਦੀ ਸੀ? ਸਰਦਾਰ ਸੁਖਬੀਰ ਸਿੰਘ ਬਾਦਲ ਦੀ। ਐਜੂਕੇਸ਼ਨ ਦੇ ਮਸਲੇ ਦੇ ਵਿੱਚ ਪੰਜਾਬ ਦਾ ਸਮੁੱਚੇ ਦੇਸ਼ ਦੇ ਵਿੱਚੋਂ ਤੀਜਾ ਰੈਂਕ ਆਇਆ। ਕਿਉਂ ਆਇਆ? ਸਰਦਾਰ ਸੁਖਬੀਰ ਸਿੰਘ ਬਾਦਲ ਕਰਕੇ। ਤਾਂ ਅੱਜ ਸਾਨੂੰ ਪੰਜਾਬੀਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੋੜ ਹੈ। IIM, IIT, AIIMS, PIMS ਵਰਗੇ ਜਿਹੜੇ ਇੰਸਟੀਚਿਊਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਕਰਕੇ ਆਏ ਆ, ਤਾਂ ਅੱਜ ਸਾਨੂੰ ਪੰਜਾਬੀਆਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੋੜ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਿਉਂ ਲੋੜ ਹੈ? ਹੈਲਥ ਦੇ ਖੇਤਰ ਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ, AIIMS, Homi Bhabha Cancer Institute, PIMS ਵਰਗੇ ਹਸਪੀਟਲ, ਪੀਜੀਆਈ ਸੈਟੇਲਾਈਟ ਵਰਗੇ ਜਿਹੜੇ ਸੈਂਟਰ ਹੈ, ਉਹ ਸਾਰੇ ਦੇ ਸਾਰੇ ਸਰਦਾਰ ਸੁਖਬੀਰ ਸਿੰਘ। ਭਾਈ ਕਨ੍ਹਈਆ ਸਕੀਮ, ਜਿਹਦੇ ਨਾਲ ਜਿਹੜੇ ਕਿਸਾਨ ਹੈ, ਜਿਹੜਾ ਗਰੀਬ ਭਾਈਚਾਰਾ, ਕਿਉਂਕਿ ਕਿਸਾਨ ਦੇ ਘਰੇ ਹਰ ਵੇਲੇ ਨਗਦੀ ਨਹੀਂ ਪਈ ਹੁੰਦੀ, ਤੇ ਕਿਸਾਨਾਂ ਦਾ 50,000 ਤੱਕ ਦਾ ਇਲਾਜ ਫ੍ਰੀ ਕਰਤਾ। ਸਾਨੂੰ ਅੱਜ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੋੜ ਹੈ।